ਗੱਲ ਜਾਣੀ ਹੈ। ਸੋ ਇਸ ਕਰਕੇ ਅਸੀਂ ਤਕੜੇ ਹੋਈਏ, ਛੱਡ ਦਈਏ ਯਾਰ ਸਾਰੇ ਕੁਛ। ਕੁਛ ਨਹੀਂ ਹੁੰਦਾ ਆਪਣੇ, ਜੇ 10 ਰੁਪਿਆਂ ਦਾ ਨੁਕਸਾਨ ਹੋ ਜੂ ਘਰ ਦਾ, ਝੱਲ ਲਾਂਗੇ ਯਾਰ। ਜੇਕਰ ਸਾਡਾ ਐਡਾ ਵੱਡਾ ਚਿਹਰਾ, ਐਡਾ ਵੱਡਾ ਆਗੂ ਸਾਡੇ ਹੱਥ ਚੋਂ ਚਲਿਆ ਗਿਆ, ਸਾਡਾ ਜਿਉਣ ਦਾ ਕੋਈ ਹੱਕ ਨਹੀਂ ਹੋਣਾ। ਸਾਨੂੰ ਕਿਸੇ ਨੇ, ਭਰਾਵੋ, ਤੁਹਾਨੂੰ ਕਿਸੇ ਨੇ ਬਾਹਰ 'ਚ ਨਹੀਂ ਖੜਨ ਦੇਣਾ। ਮੰਨ ਲਓ ਤੁਸੀਂ ਗੱਲ, ਅੱਜ ਤਾਂ ਤੁਹਾਨੂੰ ਲੱਗ ਰਹੀ ਹੈ ਚੌੜ, ਅੱਜ ਤੁਸੀਂ ਮੰਨ ਜਾਣੀ ਮਸਕਰੀ ਵਾਲੀ ਗੱਲ ਕਰ ਰਹੇ ਹੋਗੇ। ਸੋ ਪਿੰਡ 'ਚ ਨਹੀਂ ਵੜਨ ਦੇਣਾ ਤੁਹਾਨੂੰ, ਤੁਹਾਨੂੰ ਆਪਣੇ ਆਪ ਦੇ ਘਰੇ ਸਾਡੀਆਂ ਬੁੜੀਆਂ ਨੇ ਨਹੀਂ ਵੜਨ ਦੇਣਾ। ਸੋ ਇਸ ਕਰਕੇ ਵੀਰੋ, ਚੇਤਨ ਹੋ ਕੇ, ਸੀਰੀਅਸ ਹੋ ਕੇ ਇਸ ਮੋਰਚੇ ਨੂੰ ਫਤਿਹ ਕਰਨਾ, ਆਪਾਂ ਇਸ ਮੋਰਚੇ ਨੂੰ ਸਫਲ ਵੱਲ ਤੱਕ ਜਾਣਾ। ਤੇ ਇਸ ਕਰਕੇ ਅਸੀਂ ਫੇਰ ਬੇਨਤੀ ਕਰਦੇ ਹਾਂ ਕਿ ਯਾਰ ਰਾਤ ਨੂੰ ਸੇਵਨ ਨਾ ਕਰੋ ਕਿਸੇ ਵੀ ਨਸ਼ੇ ਦਾ। ਔਰ ਜਦੋਂ ਵੀ ਤੁਹਾਨੂੰ ਕਿਤੇ ਮਾੜਾ ਜਿਹਾ ਖੜਕਾ ਦਿੰਦਾ, ਮਾੜਾ ਜਿਹਾ ਖੜਕਾ ਹੁੰਦਾ ਹੈ, ਤਾਂ ਮਿਰਗ ਵਾਂਗੂ ਖੜੇ ਹੋ। ਪਹਿਲੀ ਗੱਲ ਤਾਂ ਆਪਣੇ ਆਪ ਦੇ ਛੱਡ ਦਿਓ ਰੈਣ ਬਸੇਰੇ, ਆਹ ਪੰਡਾਲ ਦੇ ਵਿੱਚ ਆਓ ਸਾਰੇ, ਜਿੰਨੇ ਆਪਣੇ ਆਪਣੇ ਜ਼ਿਲ੍ਹੇ ਦੇ ਨੇਗੇ, ਬਾਕੀ ਦੇ ਜ਼ਿਲ੍ਹਿਆਂ ਦਾ ਆਪਾਂ ਨੂੰ ਕੋਈ ਮਤਲਬ ਨਹੀਂ। ਆਪਣੇ ਜ਼ਿਲ੍ਹੇ ਦੇ ਸਾਰੇ ਪੰਡਾਲ ਚ ਆਓ। ਆਪਾਂ ਆਪਣੇ ਜ਼ਿਲ੍ਹੇ ਕਨੂੰ ਇੱਥੇ ਇੱਕ ਬਕਾਇਦਾ ਜਿਹੜਾ ਰੈਣ ਬਸੇਰਾ ਬਣਾਵਾਂਗੇ, ਜਿਹੜਾ ਲਗਭਗ 20-50 ਬੰਦਿਆਂ ਦਾ ਹੋਵੇ, ਜਿਹਦੇ 'ਚ ਤੁਸੀਂ ਉੱਥੇ ਬੈਠੋ, ਠੀਕ ਹੈ। ਤੇ ਖਾਸ ਕਰਕੇ ਸਾਡੀ ਬੇਨਤੀ ਹੈ ਕਿ ਚਾਹੇ ਕੋਈ ਬਲਾਕ ਦਾ ਆਗੂ ਹੈ, ਚਾਹੇ ਕੋਈ ਪਿੰਡ ਦਾ ਆਗੂ ਹੈ, ਔਰ ਉਹਨਾਂ ਨੂੰ ਤਾਂ ਜ਼ਰੂਰੀ ਹੈ ਕਿ ਉਹ ਹਰ ਹਾਲਤ ਇੱਥੇ ਆਪਣਾ ਆ ਕੇ ਪੈਣ, ਇੱਥੇ ਬੈਠਣ। ਔਰ ਜੇ ਉਹਦੇ ਪਿੰਡ ਦਾ ਕੋਈ ਮਨ ਲੱਗਦਾ ਵੀ ਯਾਰ ਸਾਡਾ ਪਿੰਡ ਫਲਾਨਾ ਆਇਆ ਨਹੀਂ, ਤੇ ਉੱਠ ਕੇ ਜਾ ਕੇ ਆਪਣੇ ਪਿੰਡ ਨੂੰ ਆਪਦੇ ਰੈਣ ਬਸੇਰੇ ਤੋਂ ਉਠਾ ਕੇ ਲਿਆਵੇ। ਇਹ ਸਾਡੇ ਬਲਾਕ ਪ੍ਰਧਾਨਾਂ ਦੀ ਜ਼ਿੰਮੇਵਾਰੀ ਹੈ, ਇਹ ਸਾਡੇ ਪਿੰਡ ਪ੍ਰਧਾਨਾਂ ਦੀ ਜ਼ਿੰਮੇਵਾਰੀ ਹੈ। ਤੀਜੇ ਨੰਬਰ ਤੇ ਆਉਂਦੇ ਅਸੀਂ, ਜੇ ਕਿਤੇ ਸਾਨੂੰ ਲੱਗੂਗਾ ਫਿਰ ਅਸੀਂ ਵੀ ਜਾਵਾਂਗੇ। ਸੋ ਇਸ ਕਰਕੇ ਵੀਰੋ, ਸਾਡੀ ਬੇਨਤੀ ਹੈ ਕਿ ਤੁਸੀਂ ਤਕੜੇ ਹੋ ਕੇ ਜਿੱਥੇ ਕਿਤੇ ਲੱਗਦਾ ਸਾਨੂੰ ਸਾਡੇ 'ਚ ਨੁਕਸ ਹੈਗਾ, ਸਾਨੂੰ ਦੱਸ ਦਿਓ ਵੀ ਆਹ ਤੁਹਾਡੀ ਯਾਰ ਗਲਤੀ ਕਰ ਰਹੇ ਹੋਗੇ, ਅਸੀਂ ਸੁਧਾਰ ਕਰ ਲਾਂਗੇ। ਸੋ ਇਸ ਕਰਕੇ ਮੀਟਿੰਗ ਹੈ, 10 ਮਿੰਟ ਅਸੀਂ ਉੱਧਰ ਜਾਈਏ। ਤੁਸੀਂ ਜਿਹੜੇ ਨਾਂ ਨੂੰ ਦੇਣੇ ਆ, ਨਾਂ ਨੂੰ ਲਿਖ ਲਓ, ਜਿਹੜੇ ਆਪਣੇ ਮਰਜ਼ੀ ਬਣਾ ਦੇ, ਠੀਕ ਹੈ। ਹਾਂ, ਅਸੀਂ ਜਾਈਏ ਉੱਧਰ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਜਾਣੀ ਹੈ। ਸੋ ਇਸ ਕਰਕੇ ਅਸੀਂ ਤਕੜੇ ਹੋਈਏ, ਛੱਡ ਦਈਏ ਯਾਰ ਸਾਰੇ ਕੁਛ। ਕੁਛ ਨਹੀਂ ਹੁੰਦਾ ਆਪਣੇ, ਜੇ 10 ਰੁਪਿਆਂ ਦਾ ਨੁਕਸਾਨ ਹੋ ਜੂ ਘਰ ਦਾ, ਝੱਲ ਲਾਂਗੇ ਯਾਰ। ਜੇਕਰ ਸਾਡਾ ਐਡਾ ਵੱਡਾ ਚਿਹਰਾ, ਐਡਾ ਵੱਡਾ ਆਗੂ ਸਾਡੇ ਹੱਥ ਚੋਂ ਚਲਿਆ ਗਿਆ, ਸਾਡਾ ਜਿਉਣ ਦਾ ਕੋਈ ਹੱਕ ਨਹੀਂ ਹੋਣਾ। ਸਾਨੂੰ ਕਿਸੇ ਨੇ, ਭਰਾਵੋ, ਤੁਹਾਨੂੰ ਕਿਸੇ ਨੇ ਬਾਹਰ 'ਚ ਨਹੀਂ ਖੜਨ ਦੇਣਾ। ਮੰਨ ਲਓ ਤੁਸੀਂ ਗੱਲ, ਅੱਜ ਤਾਂ ਤੁਹਾਨੂੰ ਲੱਗ ਰਹੀ ਹੈ ਚੌੜ, ਅੱਜ ਤੁਸੀਂ ਮੰਨ ਜਾਣੀ ਮਸਕਰੀ ਵਾਲੀ ਗੱਲ ਕਰ ਰਹੇ ਹੋਗੇ। ਸੋ ਪਿੰਡ 'ਚ ਨਹੀਂ ਵੜਨ ਦੇਣਾ ਤੁਹਾਨੂੰ, ਤੁਹਾਨੂੰ ਆਪਣੇ ਆਪ ਦੇ ਘਰੇ ਸਾਡੀਆਂ ਬੁੜੀਆਂ ਨੇ ਨਹੀਂ ਵੜਨ ਦੇਣਾ।
ਸੋ ਇਸ ਕਰਕੇ ਵੀਰੋ, ਚੇਤਨ ਹੋ ਕੇ, ਸੀਰੀਅਸ ਹੋ ਕੇ ਇਸ ਮੋਰਚੇ ਨੂੰ ਫਤਿਹ ਕਰਨਾ, ਆਪਾਂ ਇਸ ਮੋਰਚੇ ਨੂੰ ਸਫਲ ਵੱਲ ਤੱਕ ਜਾਣਾ। ਤੇ ਇਸ ਕਰਕੇ ਅਸੀਂ ਫੇਰ ਬੇਨਤੀ ਕਰਦੇ ਹਾਂ ਕਿ ਯਾਰ ਰਾਤ ਨੂੰ ਸੇਵਨ ਨਾ ਕਰੋ ਕਿਸੇ ਵੀ ਨਸ਼ੇ ਦਾ। ਔਰ ਜਦੋਂ ਵੀ ਤੁਹਾਨੂੰ ਕਿਤੇ ਮਾੜਾ ਜਿਹਾ ਖੜਕਾ ਦਿੰਦਾ, ਮਾੜਾ ਜਿਹਾ ਖੜਕਾ ਹੁੰਦਾ ਤਾਂ ਮਿਰਗ ਵਾਂਗੂ ਖੜੇ ਹੋ। ਪਹਿਲੀ ਗੱਲ ਤਾਂ ਆਪਣੇ ਆਪਦੇ ਛੱਡ ਦਿਓ ਰਹਿਣ ਬਸੇਰੇ, ਆਹ ਪੰਡਾਲ ਦੇ ਵਿੱਚ ਆਓ ਸਾਰੇ, ਜਿੰਨੇ ਆਪਣੇ ਆਪਣੇ ਜ਼ਿਲ੍ਹੇ ਦੇ ਨੇਗੇ, ਬਾਕੀ ਦੇ ਜ਼ਿਲ੍ਹਿਆਂ ਦਾ ਆਪਾਂ ਨੂੰ ਕੋਈ ਮਤਲਬ ਨਹੀਂ। ਆਪਣੇ ਜ਼ਿਲ੍ਹੇ ਦੇ ਸਾਰੇ ਪੰਡਾਲ ਚ ਆਓ। ਆਪਾਂ ਆਪਣੇ ਜ਼ਿਲ੍ਹੇ ਕਨੂੰ ਇੱਥੇ ਇੱਕ ਬਕਾਇਦਾ ਜਿਹੜਾ ਰਹਿਣ ਬਸੇਰਾ ਬਣਾਵਾਂਗੇ, ਜਿਹੜਾ ਲਗਭਗ 20-50 ਬੰਦਿਆਂ ਦਾ ਹੋਵੇ, ਜਿਹਦੇ 'ਚ ਤੁਸੀਂ ਉੱਥੇ ਬੈਠੋ, ਠੀਕ ਹੈ। ਤੇ ਖਾਸ ਕਰਕੇ ਸਾਡੀ ਬੇਨਤੀ ਹੈ ਕਿ ਚਾਹੇ ਕੋਈ ਬਲਾਕ ਦਾ ਆਗੂ ਹੈ, ਚਾਹੇ ਕੋਈ ਪਿੰਡ ਦਾ ਆਗੂ ਹੈ, ਔਰ ਉਹਨਾਂ ਨੂੰ ਤਾਂ ਜ਼ਰੂਰੀ ਹੈ ਕਿ ਉਹ ਹਰ ਹਾਲਤ ਇੱਥੇ ਆਪਣਾ ਆ ਕੇ ਪੈਣ, ਇੱਥੇ ਬੈਠਣ। ਔਰ ਜੇ ਉਹਦੇ ਪਿੰਡ ਦਾ ਕੋਈ ਮਨ ਲੱਗਦਾ ਵੀ ਯਾਰ ਸਾਡਾ ਪਿੰਡ ਫਲਾਨਾ ਆਇਆ ਨਹੀਂ, ਤੇ ਉੱਠ ਕੇ ਜਾ ਕੇ ਆਪਣੇ ਪਿੰਡ ਨੂੰ ਆਪਦੇ ਰਹਿਣ ਬਸੇਰੇ ਤੋਂ ਉਠਾ ਕੇ ਲਿਆਵੇ। ਇਹ ਸਾਡੇ ਬਲਾਕ ਪ੍ਰਧਾਨਾਂ ਦੀ ਜ਼ਿੰਮੇਵਾਰੀ ਹੈ, ਇਹ ਸਾਡੇ ਪਿੰਡ ਪ੍ਰਧਾਨਾਂ ਦੀ ਜ਼ਿੰਮੇਵਾਰੀ ਹੈ। ਤੀਜੇ ਨੰਬਰ ਤੇ ਆਉਂਦੇ ਅਸੀਂ, ਜੇ ਕਿਤੇ ਸਾਨੂੰ ਲੱਗੂਗਾ ਫਿਰ ਅਸੀਂ ਵੀ ਜਾਵਾਂਗੇ। ਸੋ ਇਸ ਕਰਕੇ ਵੀਰੋ, ਸਾਡੀ ਬੇਨਤੀ ਹੈ ਕਿ ਤੁਸੀਂ ਤਕੜੇ ਹੋ ਕੇ ਜਿੱਥੇ ਕਿਤੇ ਲੱਗਦਾ ਸਾਨੂੰ ਸਾਡੇ 'ਚ ਨੁਕਸ ਹੈਗਾ, ਸਾਨੂੰ ਦੱਸ ਦਿਓ ਵੀ ਯਾਰ ਤੁਹਾਡੀ ਯਾਰ ਗਲਤੀ ਕਰ ਰਹੇ ਹੋਗੇ, ਅਸੀਂ ਸੁਧਾਰ ਕਰ ਲਾਂਗੇ। ਸੋ ਇਸ ਕਰਕੇ ਮੀਟਿੰਗ ਹੈ, 10 ਮਿੰਟ ਅਸੀਂ ਉੱਧਰ ਜਾਈਏ। ਤੁਸੀਂ ਜਿਹੜੇ ਨਾਂ ਨੂੰ ਦੇਣੇ ਆ, ਨਾਂ ਨੂੰ ਲਿਖ ਲਓ, ਜਿਹੜੇ ਆਪਣੇ ਮਰਜ਼ੀ ਬਣਾ ਦੇ, ਠੀਕ ਹੈ। ਹਾਂ, ਅਸੀਂ ਜਾਈਏ ਉੱਧਰ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।